ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ ਮੇਰੇ ਪਿੰਡ ਮੇਰੇ ਖੇਤ ਚੈਨਲ ਦੇ ਨਾਲ ਤੇ ਅੱਜ ਆਪਾਂ ਹਿੰਗ ਬਾਰੇ ਜਾਣਕਾਰੀ ਦੇਵਾਂਗੇ। ਹਿੰਗ ਦੇ ਪਸ਼ੂਆਂ ਨੂੰ ਕੀ ਕੀ ਫਾਇਦੇ ਹੁੰਦੇ ਆ, ਜਿੰਨੇ ਵੀ ਆਪਾਂ ਨੂੰ ਜਾਣਕਾਰੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਆਪਾਂ ਚੱਲਦੇ ਆਂ ਵੀਡੀਓ ਦੇ ਤਰਫ ਤੇ ਜਾਣਕਾਰੀ ਦੇ। ਦੋਸਤੋ, ਬੱਕਰੀਆਂ ਦੇ ਵਿੱਚ ਜਿਹੜੀ ਹਿੰਗ ਦੀ ਮਹੱਤਤਾ ਬਹੁਤ ਜ਼ਿਆਦਾ ਆ। ਜਿਵੇਂ ਮੰਨ ਲਓ ਹਰ ਇੱਕ ਪਸ਼ੂ ਦੇ ਵਿੱਚ ਹੀ ਹਿੰਗ ਤਾਂ ਬਹੁਤ ਗੁਣਕਾਰੀ ਆ ਤੇ ਅੱਜ ਆਪਾਂ ਤੁਹਾਨੂੰ ਇਹਦੇ ਕੋਈ ਜਿਹੜੇ ਪੰਜ ਚਾਰ ਫਾਇਦੇ ਆ ਉਹ ਆਪਾਂ ਜ਼ਰੂਰ ਦੱਸਾਂਗੇ। ਜਿਹੜੀ ਹਿੰਗ ਆ, ਹਿੰਗ ਆਪਾਂ ਲਿਆਉਣੀ ਆ ਵਧੀਆ, ਚੰਗੀ ਲੈ ਕੇ ਆਉਣੀ ਆ, ਭਾਵੇਂ ਖੁੱਲ੍ਹੀ ਮਿਲ ਜੇ ਪੰਸਾਰੀ ਤੋਂ ਜਾਂ ਜਿਵੇਂ ਪੈਕਿੰਗ ਆਉਂਦੀ ਹੁੰਦੀ ਹੈ ਹਿੰਗ ਦੀ ਡੱਬੀਆਂ ਦੇ ਵਿੱਚ, ਆਪਾਂ ਵਧੀਆ ਹਿੰਗ ਲੈ ਕੇ ਆਉਣੀ ਆ ਤੇ ਮਾੜੀ ਹਿੰਗ ਨਹੀਂ ਲਿਆਉਣੀ ਗੀ ਆਪਾਂ, ਮਾੜੀ ਹਿੰਗ ਨਹੀਂ ਵਰਤਣੀ ਗੀ, ਉਹਦਾ ਕੋਈ ਫਾਇਦਾ ਨਹੀਂ ਗਾ। ਤੇ ਆਜੋ ਆਪਾਂ ਦੱਸਦੇ ਹਾਂ ਇਹਦੇ ਫਾਇਦੇ। ਜਿਹੜਾ ਮੰਨ ਕੇ ਚੱਲੋ ਵੀ ਬੱਕਰੀਆਂ ਨੂੰ ਪਹਿਲਾ ਫਾਇਦਾ ਇਹ ਆ, ਜਦੋਂ ਪੇਟ ਦੇ ਵਿੱਚ ਕੀੜੇ ਬਣ ਜਾਂਦੇ ਆ, ਹਨਾ, ਆਪਾਂ ਡੀਵਾਰਮਿੰਗ ਕਰਦੇ ਆ ਤੇ ਉਹ ਡੀਵਾਰਮਿੰਗ ਆਪਾਂ ਇਸ ਹਿੰਗ ਦੇ ਨਾਲ ਵੀ ਕਰ ਸਕਦੇ ਆ। ਇਹ ਵੀ ਬਹੁਤ ਵਧੀਆ ਇਲਾਜ ਆ ਹਿੰਗ ਦਾ ਵੀ। ਜਿਵੇਂ ਮੰਨ ਲਓ ਸੁਬਾਹ ਖਾਲੀ ਪੇਟ ਆਪਾਂ ਗੁੜ ਦੇ ਵਿੱਚ ਮਿਕਸ ਕਰਕੇ, ਜਿਵੇਂ ਖਾਲੀ ਬੱਕਰੀ ਆ ਭਾਵੇਂ ਗੱਭਣ, 1-2 ਗ੍ਰਾਮ, 1 ਗ੍ਰਾਮ ਜਾਂ 2 ਗ੍ਰਾਮ ਹਿੰਗ ਆਪਾਂ ਗੁੜ ਦੇ ਵਿੱਚ ਮਿਕਸ ਕਰਕੇ ਬੱਕਰੀ ਨੂੰ ਖਵਾ ਦਈਏ ਤੇ ਉਹਦੇ ਨਾਲ ਪੇਟ ਦੇ ਕੀੜੇ ਕਿਸੇ ਹੱਦ ਤੀਕ ਖਤਮ ਹੋ ਜਾਂਦੇ ਆ। ਜਿਵੇਂ ਅੱਜ ਦਿੱਤੀ ਆਪਾਂ ਸੁਬਾਹ ਖਾਲੀ ਪੇਟ ਤੇ ਹਫ਼ਤੇ ਬਾਅਦ ਫੇਰ ਦੇ ਦਈਏ, ਉਹਦੇ ਜੋ ਵੀ ਆਂਡੇ ਉਂਡੇ ਹੁੰਦੇ ਆ ਉਹ ਖਤਮ ਹੋ ਜਾਂਦੇ ਆ। ਤੇ ਦੂਜੇ ਨੰਬਰ ਤੇ ਆ ਗਿਆ ਫਾਇਦਾ ਇਹਦਾ, ਜਿਵੇਂ ਅਫਾਰਾ ਹੋ ਜਾਂਦਾ, ਜਿਵੇਂ ਆਹ ਦੇਖੋ ਤੁਸੀਂ, ਇਹ ਵੈਸੇ ਤਾਂ ਬੱਕਰੀ ਆਪਣੀ ਸੂਣ ਵਾਲੀ ਆ, ਪੇਟ ਇਹਦਾ ਵੈਸੇ ਹੀ ਭਾਰਾ, ਪਰ ਜਦੋਂ ਆਫਰਦੀਆਂ ਬੱਕਰੀਆਂ ਹਨਾ, ਉਦੋਂ ਐ ਕੁੱਖਾਂ ਚੜ੍ਹ ਜਾਂਦੀਆਂ। ਆਹ ਦਿਖਾ ਦੇ ਨੇੜੇ, ਇਹ ਕੁੱਖਾਂ ਚੜ੍ਹ ਜਾਂਦੀਆਂ ਉਦੋਂ, ਪਰ ਇਹ ਬੱਕਰੀ ਤਾਂ ਆਪਣੀ ਗੱਭਣ ਆ, ਵੈਸੇ ਸੂਣ ਵਾਲੀ ਆ। ਇਹ ਨਹੀਂ ਗੱਲ ਵੀ ਜਿਹੜੀਆਂ ਕਈ ਵਾਰੀ ਨਾ ਜਦੋਂ ਆਪਣੀਆਂ ਨੋਰਮਲ ਬੱਕਰੀਆਂ ਹੁੰਦੀਆਂ, ਜਿਵੇਂ ਆਹ ਬੱਕਰੀ ਆ, ਆਹ ਦੇਖੋ ਤੁਸੀਂ, ਜਿਵੇਂ ਆਹ ਨੋਰਮਲ ਬੱਕਰੀ ਆ, ਇਹਦੇ ਕੋਈ ਕੁੱਖ ਨਹੀਂ ਚੜ੍ਹੀ, ਕੋਈ ਪੇਟ ਨਹੀਂ ਫੁੱਲਿਆ ਹੋਇਆ ਹਨਾ। ਇਹ ਜਿਵੇਂ ਆਪਣੇ ਘਰੇ ਇਹੋ ਜਿਹੀ ਬੱਕਰੀ ਉਹ ਇਸ ਤਰ੍ਹਾਂ ਹੋ ਜੇ, ਅਫਾਰਾ ਚੜ੍ਹ ਜੇ ਉਹਨੂੰ, ਖੜ੍ਹੀ ਖੜੋਤੀ ਬੱਕਰੀ ਨੂੰ ਗੈਸ ਭਰ ਗਈ ਉਹਦੇ ਪੇਟ ਦੇ ਵਿੱਚ, ਇੱਥੇ ਵੀ ਹਿੰਗ ਕੰਮ ਕਰ ਜਾਂਦੀ ਆ। ਉੱਪਰੋਂ ਕਰਕੇ ਦਿਖਾ ਦੇ ਆ, ਜਿਵੇਂ ਆਹ ਚੀਜ਼ਾਂ ਨਾ ਹਵਾ ਭਰ ਜਾਂਦੀ ਹੈ ਇਹਦੇ ਵਿੱਚ, ਇੱਥੇ ਵੀ ਹਿੰਗ ਕੰਮ ਕਰ ਜਾਂਦੀ ਹੈ। ਹਿੰਗ ਆਪਾਂ ਦੇਣੀ ਕਿਵੇਂ ਆ ਜਿਹੜਾ ਅਫਾਰੇ ਤੋਂ ਹਨਾ, ਮੰਨ ਲਓ 2 ਜਾਂ 3 ਗ੍ਰਾਮ ਹਿੰਗ ਸਰ੍ਹੋਂ ਦੇ ਤੇਲ 'ਚ ਆਪਾਂ ਮਿਕਸ ਕਰਕੇ ਦੇਣੀ ਹੈ। ਹਿੰਗ ਨੂੰ ਪਹਿਲਾਂ ਰਗੜ ਲਓ ਪੂਰਾ ਚੰਗੀ ਤਰ੍ਹਾਂ, ਪਾਊਡਰ ਬਣਾ ਲਓ ਉਹਦਾ। ਉਹਨੂੰ ਆਪਾਂ 20 ਤੋਂ 25 ml ਸਰ੍ਹੋਂ ਦਾ ਤੇਲ ਵਧੀਆ ਘਰ ਦਾ ਕੱਢਿਆ ਹੋਇਆ, ਉਹਦੇ ਵਿੱਚ ਆਪਾਂ ਮਿਕਸ ਕਰਕੇ ਤੇ ਸਿਰਿੰਜ ਦੇ ਨਾਲ ਬੱਕਰੀ ਨੂੰ ਆਪਾਂ ਦੇ ਦੇਣੀ ਆ ਉਹ। ਤੇ 20 ਮਿੰਟਾਂ ਦੇ ਵਿੱਚ ਜਿਹੜਾ ਬੱਕਰੀ ਦਾ ਅਫਾਰਾ ਉਹ ਥੱਲੇ ਹੋ ਜਾਣਾ, ਕੁੱਖਾਂ ਥੱਲੇ ਹੋ ਜਾਣਗੀਆਂ, ਉਹਦੀ ਗੈਸ ਜੋ ਵੀ ਭਰੀ ਹੋਈ ਆ ਉਹ ਸੈੱਟ ਹੋ ਜਾਊਗੀ 99%। ਤੇ ਇਹ ਬੱਕਰੀ ਆਪਣੀ ਸੌਖਾ ਸਾਹ ਲੈਣ ਲੱਗ ਪਊਗੀ, ਉਹਦੀਆਂ ਵੱਖੀਆਂ ਦੇ ਵਿੱਚ ਕੋਈ ਸੂਈ ਲਾਉਣ ਦੀ ਜ਼ਰੂਰਤ ਨਹੀਂ ਪੈਣੀਗੀ। ਪਰ ਹਿੰਗ ਸ਼ੁੱਧ ਹੋਣੀ ਚਾਹੀਦੀ ਆ, ਇਹ ਨਾ ਹੋਵੇ ਵੀ ਮਾੜੀ ਹਿੰਗ ਘਰੇ ਪਈ ਹੋਵੇ ਅਤੇ ਆਪਾਂ ਹਿੰਗ ਦੇ ਦਈਏ ਸਰ੍ਹੋਂ ਦੇ ਤੇਲ 'ਚ ਮਿਲਾ ਕੇ ਅਤੇ ਉਹ ਕੁੱਖਾਂ ਨਾ ਸਹੀ ਥੱਲੇ ਹੋਣ, ਹੈ ਨਾ। ਉਹ ਦੇਖਣਾ ਆਪਾਂ ਅੱਧਾ ਘੰਟਾ, ਜੇ ਉਹ ਨਹੀਂ ਠੀਕ ਹੁੰਦੀ ਫਿਰ ਆਪਾਂ ਡਾਕਟਰੀ ਸਹਾਇਤਾ ਲੈਣੀ ਆ। ਪਰ ਹਿੰਗ ਸ਼ੁੱਧ ਹੋਣੀ ਚਾਹੀਦੀ ਹੈ, ਸ਼ੁੱਧ ਹਿੰਗ ਹੋਵੇ ਤਾਂ ਉਹ ਪੱਕਾ ਹੱਲ ਆ, ਮਸਲਾ ਹੱਲ ਕਰ ਦਿੰਦੀ ਆ ਉਹ। ਉਸ ਤੋਂ ਬਾਅਦ ਆ ਜਾਂਦੀ ਤੀਜੇ ਨੰਬਰ 'ਤੇ ਦੋਸਤੋ, ਜਿਹੜਾ ਤੀਜਾ ਫਾਇਦਾ ਹੈਗਾ, ਉਹ ਜਿਵੇਂ ਬੱਕਰੀਆਂ ਆਪਣੀਆਂ ਬਿਮਾਰ ਹੋ ਕੇ ਹਟੀਆਂ, ਹੈ ਨਾ, ਉਹਨਾਂ ਨੂੰ ਦਵਾਈ ਬੂਟੀ ਵੱਧ ਲੱਗੀ ਹੁੰਦੀ ਆ, ਜਾਂ ਬੱਕਰੀਆਂ ਵੈਸੇ ਕਮਜ਼ੋਰ ਹੋਈਆਂ ਹੁੰਦੀਆਂ ਬੱਕਰੀਆਂ ਆਪਣੀਆਂ, ਜਿਵੇਂ ਆਹ ਬੱਕਰੀ ਆਪਣੀ, ਇਹ ਤਾਂ ਵੈਸੇ ਬੁੱਢੀ ਬੱਕਰੀ ਹੋ ਗਈ, ਹੈ ਨਾ। ਇਹ ਕਈ ਵਾਰੀ ਊਂ ਵੈਸੇ ਲਿੱਸੀਆਂ ਹੋ ਜਾਂਦੀਆਂ ਬੱਕਰੀਆਂ, ਕਮਜ਼ੋਰ ਹੋ ਜਾਂਦੀਆਂ ਉਹ, ਇਹਨਾਂ ਦੇ ਹਿੰਗ ਦਾ ਬਹੁਤ ਫਾਇਦਾ ਹੁੰਦਾ। ਜਿਵੇਂ ਮੰਨ ਲਓ ਬੁੱਢੀਆਂ ਬੱਕਰੀਆਂ ਜਾਂ ਵੈਸੇ ਲਿੱਸੀ ਬੱਕਰੀ ਆ, ਇਹਨਾਂ ਨੂੰ ਆਪਾਂ ਗੁੜ ਦੇ ਵਿੱਚ ਹਿੰਗ ਦਿੰਦੇ ਹਾਂ, ਹੈ ਨਾ, ਗੁੜ ਦੇ ਵਿੱਚ 2 ਤੋਂ 3 ਗ੍ਰਾਮ, ਉਨੀ ਵਾਰ ਡੋਜ਼ ਨਹੀਂ ਵਧਾਉਣੀ ਇਹਦੀ ਵੀ। ਇਹਨਾਂ ਨੂੰ ਹਿੰਗ ਆਪਾਂ ਮਹੀਨੇ ਦੇ ਵਿੱਚ 2 ਵਾਰੀ ਜਾਂ 3 ਵਾਰੀ ਇਹ ਦੇ ਸਕਦੇ ਹਾਂ। ਇਹਨਾਂ ਦੀ ਇਮਿਊਨਿਟੀ ਪਾਵਰ ਵਧਾਉਂਦੀ ਆ, ਰੋਗਾਂ ਨਾਲ ਲੜਨ ਦੀ ਸ਼ਕਤੀ ਵਧਾਉਂਦੀ ਆ ਹਿੰਗ ਜਿਹੜੀ ਹੁੰਦੀ ਹੈ, ਸ਼ੁੱਧ ਹਿੰਗ। ਗੁੜ ਦੇ ਵਿੱਚ ਦਿਓ, ਭਾਵੇਂ ਸਰ੍ਹੋਂ ਦੇ ਤੇਲ 'ਚ ਦਿਓ ਮਿਲਾ ਕੇ, ਭਾਵੇਂ ਇਹਨੂੰ ਡਾਇਰੈਕਟ ਦੇ ਦਿਓ, ਅਤੇ ਉਹ ਇਮਿਊਨਿਟੀ ਵਧਾਊਗੀ, ਪਸ਼ੂ ਤੰਦਰੁਸਤ ਰਾਜੀ ਹੋਊਗਾ ਆਪਣਾ ਇਹਦੇ ਨਾਲ। ਬਾਕੀ ਅਤੇ ਚੌਥੇ ਨੰਬਰ 'ਤੇ ਆ ਗਈ ਹੈਗੀ ਹੈ ਜੀ, ਜਿਵੇਂ ਮੰਨ ਲਓ ਭੁੱਖ ਖਤਮ ਹੋ ਗਈ ਪਸ਼ੂ ਦੀ, ਹੈ ਨਾ, ਬਿਮਾਰ ਹੋ ਗਿਆ ਸੀ ਪਸ਼ੂ, ਉਹਦੇ ਲੀਵਰ 'ਤੇ ਇਫੈਕਟ ਹੋ ਗਿਆ, ਭੁੱਖ ਨਹੀਂ ਲੱਗਦੀ ਗੀ ਉਹਨੂੰ, ਇਹ ਆਪਾਂ ਭੁੱਖ ਤੋਂ ਵੀ ਆਪਾਂ ਦੇ ਸਕਦੇ ਹਾਂ। ਭੁੱਖ ਤੋਂ ਕਿਵੇਂ ਦੇਣੀ ਹੈ ਇਹ? ਉਹੀ 2 ਤੋਂ 3 ਗ੍ਰਾਮ ਹਿੰਗ, ਕਾਲਾ ਨਮਕ ਜਿਵੇਂ 1 ਚਮਚ ਹੋ ਗਿਆ, ਹੈ ਨਾ, 4-5 ਗ੍ਰਾਮ ਹੋ ਜਾਂਦਾ ਉਹਦੇ ਵਿੱਚ, 4-5 ਗ੍ਰਾਮ ਕਾਲਾ ਨਮਕ ਪੂਰਾ ਰਗੜਿਆ ਹੋਇਆ, ਪੀਸਿਆ ਹੋਇਆ, ਉਹਦੇ ਵਿੱਚ ਆਪਾਂ 2 ਤੋਂ 3 ਗ੍ਰਾਮ ਹਿੰਗ ਮਿਲਾ ਮਿਲਾ ਕੇ ਅਤੇ ਪਸ਼ੂ ਨੂੰ ਮਹੀਨੇ ਦੇ ਵਿੱਚ ਮੰਨ ਲਓ ਤੁਸੀਂ 4 ਵਾਰੀ ਹਿੰਗ ਦੇਣੀ ਆ, ਹਫ਼ਤੇ ਬਾਅਦ ਦੇਈ ਚੱਲੋ, ਉਹਦੀ ਭੁੱਖ ਵੀ ਸਹੀ ਹੋ ਜੂਗੀ, ਪਸ਼ੂ ਰਾਜੀ ਹੋਣ ਲੱਗ ਪਊਗਾ ਅਤੇ ਜਿੰਨਾ ਵੀ ਉਹਦਾ ਖਾਧਾ ਪੀਤਾ ਹੋਇਆ ਉਹ ਸਾਰਾ ਹਾਜ਼ਮ ਹੋਣ ਲੱਗ ਪਊਗਾ। ਜਿਵੇਂ ਕਹਿ ਦਿੰਦੇ ਨਾ ਵੀ ਪਸ਼ੂ ਜ਼ਿਆਦਾ ਖਾ ਗਿਆ ਜਾਂ ਅਪਚ ਹੋ ਜਾਂਦੀ ਆ, ਵੱਧ ਖਾ ਲਿਆ ਜਾਂ ਉਹਨੇ ਕੋਈ ਸੜਿਆ ਗਲਿਆ ਖਾ ਲਿਆ ਅਤੇ ਉਹਦੇ ਅੰਦਰ ਉਹ ਜਾਮ ਹੋ ਜਾਂਦਾ ਪਸ਼ੂ ਦੇ ਅੰਦਰ ਕਈ ਵਾਰ, ਉਦੋਂ ਵੀ ਹਿੰਗ ਕੰਮ ਕਰ ਜਾਂਦੀ ਆ। ਕਾਲੇ ਨਮਕ ਦੇ ਵਿੱਚ ਮਿਲਾ ਕੇ ਦੇਣੀ ਆ ਇਹ, ਕਾਲਾ ਨੂਣ ਕਹਿੰਦੇ ਜਿਹਨੂੰ ਆਪਾਂ ਮਟਕੇ ਵਾਲਾ, ਉਹ ਰਗੜਿਆ ਹੋਇਆ 1 ਚਮਚਾ ਨੂਣ ਦਾ ਅਤੇ ਥੋੜ੍ਹੀ ਜਿਹੀ ਹਿੰਗ, 1-2 ਗ੍ਰਾਮ ਹਿੰਗ ਮਿਲਾ ਕੇ ਪਸ਼ੂ ਨੂੰ ਦੇ ਦਿਓ। ਉਹਦੇ ਨਾਲ ਪੂਰੀ ਉਹਦੀ ਜਿਹੜੀ ਅਪਚ ਦਾ ਉਹ ਸ਼ਿਕਾਰ ਹੋਇਆ ਪਸ਼ੂ, ਪੱਠੇ ਖਾਣੋਂ ਹਟਿਆ ਹੋਇਆ, ਉਹਨੂੰ ਭੁੱਖ ਵੀ ਲੱਗੂਗੀ, ਉਹਦਾ ਖਾਧਾ ਪੀਤਾ ਹਾਜ਼ਮ ਵੀ ਹੋਊਗਾ ਉਹਦੇ ਨਾਲ। ਫੇਰ ਆ ਗਿਆ ਜੀ ਪੰਜਵੇਂ ਨੰਬਰ 'ਤੇ ਆਪਣਾ, ਜਿਵੇਂ ਪਸ਼ੂਆਂ ਦੇ ਜ਼ਖਮ ਹੋ ਜਾਂਦੇ ਆ, ਹੈ ਨਾ, ਬਾਹਰੀ ਜ਼ਖਮ ਹੋ ਗਏ ਪਿੰਡੇ ਦੇ ਉੱਪਰ, ਜਿਵੇਂ ਕੋਈ ਗੰਢ ਬਣ ਗਈ ਸੀ ਉੱਥੇ ਜ਼ਖਮ ਹੋ ਗਿਆ, ਉੱਥੇ ਪਾਕ ਪੈ ਜਾਂਦੀ ਆ, ਕੀੜੇ ਪੈ ਜਾਂਦੇ ਆ, ਉੱਥੇ ਵੀ ਇਹ ਹਿੰਗ ਕੰਮ ਕਰ ਜਾਂਦੀ ਆ। ਜਿਹੜੀ ਤਾਂ ਆਪਾਂ ਜ਼ਖਮ ਸੁੱਕਣ ਤੋਂ ਦਵਾਈ ਦੇਣੀ ਉਹ ਤਾਂ ਵੱਖਰੀ ਗੱਲ ਆ, ਹੈ ਨਾ, ਐਂਟੀਬਾਇਓਟਿਕ ਕੋਈ ਵੀ ਦੇ ਰਹੇ ਆ, ਜਾਂ ਉਦੋਂ ਹਿੰਗ ਆਪਣੇ ਘਰੇ ਪਈ ਆ ਮੌਕੇ 'ਤੇ, ਕੀੜੇ ਪਏ ਵੇ ਜ਼ਖਮ ਦੇ ਵਿੱਚ, ਉਦੋਂ ਵੀ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਮਿਕਸ ਕਰਕੇ ਹਿੰਗ ਨੂੰ ਉਹਦੇ ਜ਼ਖਮਾਂ ਦੇ ਉੱਪਰ ਲਾ ਸਕਦੇ ਹਾਂ ਜਿੱਥੇ ਕੀੜੇ ਬਣੇ ਵੇ ਆ।
ਉਹ ਕੀੜਿਆਂ ਨੂੰ ਵੀ ਇਹ ਮਾਰ ਕੇ ਖਤਮ ਕਰ ਦਿੰਦੀ ਹੈ, ਬਾਹਰ ਕੱਢ ਦਿੰਦੀ ਹੈ ਸਾਰੇ। ਉਸ ਤੋਂ ਬਾਅਦ ਕੀੜੇ ਬਣਦੇ ਵੀ ਨਹੀਂ ਗੇ। ਉਸ ਚੀਜ਼ ਨੂੰ ਜਦੋਂ ਜ਼ਖਮ ਜਿੰਨਾ ਚਿਰ ਸੁੱਕਦਾ ਨਹੀਂ, ਆਪਾਂ ਘੱਟੋ ਘੱਟ 5-6 ਵਾਰ, ਮੰਨ ਲਓ ਇੱਕ ਦਿਨ ਸੰਨ ਛੱਡ ਕੇ ਤੀਜੇ ਦਿਨ ਆਪਾਂ ਲਾ ਸਕਦੇ ਹਾਂ ਅਤੇ ਕੀੜੇ ਨਹੀਂ ਬਣਦੇ ਗੇ। ਜੇ ਵੈਸੇ ਵੀ ਜ਼ਰੂਰੀ ਨਹੀਂ ਗਾ ਵੀ ਕੀੜੇ ਹੀ ਬਣੇ ਹੋਣ ਅਤੇ ਆਪਾਂ ਫੇਰ ਹੀ ਲਾਉਣੀ ਆ, ਵੀ ਕੀੜੇ ਬਣਨ ਤੋਂ ਪਹਿਲਾਂ ਵੀ ਆਪਾਂ ਇਹ ਇਲਾਜ ਕਰ ਸਕਦੇ ਹਾਂ। ਵੀ ਜਦੋਂ ਜ਼ਖਮ ਹੋਇਆ ਪਸ਼ੂਆਂ ਦੇ, ਬੱਕਰੀਆਂ ਦੇ ਖਾਸ ਕਰਕੇ ਗੰਢਾਂ ਬਣ ਜਾਂਦੀਆਂ, ਜਾਂ ਧੌਣ 'ਤੇ ਬਣ ਗਈ ਜਾਂ ਉਹਨਾਂ ਦੇ ਪੁੜਿਆਂ 'ਤੇ, ਹੈ ਨਾ, ਇਹਨਾਂ ਚੀਜ਼ਾਂ 'ਤੇ ਗੰਢਾਂ ਬਣ ਜਾਂਦੀਆਂ ਇਹਨਾਂ ਦੇ। ਇਸ ਜਗ੍ਹਾ 'ਤੇ ਜਬਾੜੇ 'ਤੇ ਗੰਢ ਬਣ ਗਈ, ਬੈਠ ਕੇ ਦਿਖਾ ਦੇ ਮਾੜਾ ਜਿਹਾ, ਜਾਂ ਇਹਨਾਂ ਦੇ ਇੱਥੇ ਬਣ ਜਾਂਦੀ ਆ, ਇਸ ਜਗ੍ਹਾ 'ਤੇ ਬਣ ਗਈ ਗੰਢ। ਉਦੋਂ ਵੀ ਜਦੋਂ ਜ਼ਖਮ ਹੁੰਦੇ ਆ, ਉਦੋਂ ਰੇਸ਼ਾ ਨਿਕਲਦਾ, ਉਦੋਂ ਵੀ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ ਹਿੰਗ ਮਿਲਾ ਕੇ ਲਾ ਸਕਦੇ ਹਾਂ। ਪਰ ਹਿੰਗ ਜਿਹੜੀ ਆ, ਫੇਰ ਮੈਂ ਵਾਰ-ਵਾਰ ਕਹਿੰਦਾ ਵੀ ਸ਼ੁੱਧ ਹੋਵੇ। ਹਿੰਗ ਦੀ ਸਮੈਲ ਜਦੋਂ ਆਪਾਂ ਹਿੰਗ ਰੱਖ ਕੇ ਦੂਰੋਂ ਆਉਣੀ ਚਾਹੀਦੀ ਆ। ਅਤੇ ਆਪਾਂ ਤੁਹਾਨੂੰ ਇਹ ਪ੍ਰੈਕਟੀਕਲ ਵੀ ਕਰਕੇ ਦਿਖਾਵਾਂਗੇ ਵੀ ਗੁੜ ਦੇ ਵਿੱਚ ਮਿਕਸ ਕਰੀ ਵੀ ਹਿੰਗ ਇਹ ਖਾਂਦੀਆਂ ਜਾਂ ਨਹੀਂ ਖਾਂਦੀਆਂ। ਜੇ ਨਹੀਂ ਖਾਂਦੀਆਂ ਤਾਂ ਆਪਾਂ ਕੀ ਕਰਨਾ, ਆ ਜਾਓ ਤੁਹਾਨੂੰ ਮੈਂ ਉਹ ਵੀ ਦਿਖਾਉਣਾ, ਆ ਜਾਓ। ਦੋਸਤੋ, ਆਹ ਖੁੱਲ੍ਹੀ ਹਿੰਗ ਲਿਆਂਦੀ ਸੀ ਆਪਾਂ ਦੁਕਾਨ ਤੋਂ, ਪੂਰੀ ਸ਼ੁੱਧ ਹਿੰਗ ਆ ਇਹ। ਮੰਨ ਕੇ ਚੱਲੋ ਵੀ 30 ਕੁ ਗ੍ਰਾਮ ਹਿੰਗ ਲਿਆਂਦੀ ਸੀਗੀ ਅਤੇ 90 ਕੁ ਰੁਪਈਆਂ ਦੀ ਆਈ ਆ। ਆਹ ਹਿੰਗ ਆ ਇਹ, ਪੂਰੀ ਬਹੁਤ ਵਧੀਆ ਸੀਗੀ ਆਹ ਹਿੰਗ, ਦੇਖ ਸਕਦੇ ਹੋ ਤੁਸੀਂ। ਇਹ ਡੱਬੀ ਦੇ ਵਿੱਚ ਵੀ ਆਉਂਦੀ ਹੈ, ਦਾਣੇਦਾਰ ਹਿੰਗ ਵੀ ਆਉਂਦੀ ਹੈ ਅਤੇ ਐਂ ਵੀ ਆਉਂਦੀ ਹੈ ਹਿੰਗ ਇਹ। ਅਤੇ ਇਹਨੂੰ ਆਪਾਂ ਮੰਨ ਲਓ ਜਿਵੇਂ ਬੱਕਰੀ ਨੂੰ ਦੇਣੀ ਆ, ਇੰਨੀ ਕੁ ਹਿੰਗ ਦੇ ਸਕਦੇ ਹਾਂ। ਆਹ ਦੇਖ ਸਕਦੇ, ਘੱਟ ਵੀ ਦੇ ਸਕਦੇ। ਜਿਹੜੀ ਗੱਭਣ ਬੱਕਰੀ ਆ, ਉਹਨੂੰ ਆਪਾਂ ਘੱਟ ਦੇਣੀ ਆ। ਗੱਭਣ ਬੱਕਰੀ ਨੂੰ ਜਿਵੇਂ ਆਪਾਂ ਵੱਡੀ ਬੱਕਰੀ ਨੂੰ ਖਾਲੀ ਨੂੰ 3 ਗ੍ਰਾਮ ਦੇਣੀ ਆ, ਤਾਂ ਗੱਭਣ ਨੂੰ 1.5 ਗ੍ਰਾਮ ਹੀ ਦੇਣੀ ਆ, ਆਪਾਂ ਅੱਧੀ ਦੇਣੀ ਆ ਡੋਜ਼ ਗੱਭਣ ਬੱਕਰੀ ਨੂੰ। ਖਾਲੀ ਨੂੰ ਵੱਧ ਦੇ ਸਕਦੇ ਹਾਂ, ਗੱਭਣ ਨੂੰ ਘੱਟ ਦੇਣੀ ਆ ਇਹ। ਇਹਨੂੰ ਆਪਾਂ ਜਿਵੇਂ ਆਪਣੇ ਕੋਲ ਆਹ ਚੀਜ਼ ਹੈਗੀ ਆ, ਇਹਦੇ ਵਿੱਚ ਪਾ ਕੇ ਆਪਾਂ ਮਿਕਸ ਕਰ ਸਕਦੇ ਹਾਂ, ਰਗੜ ਲੈਣੀ ਆ ਇਹ ਅਤੇ ਗੁੜ ਨੂੰ ਪੋਲਾ ਕਰਕੇ ਜਿਹੜਾ ਬਣਿਆ ਹੋਇਆ ਪਾਊਡਰ ਇਹਦਾ ਗੁੜ ਦੇ ਵਿੱਚ ਮਿਕਸ ਕਰਕੇ, ਜਿਵੇਂ ਆਪਾਂ ਪਹਿਲਾਂ ਹੀ ਇਹ ਮਿਕਸ ਕਰਕੇ ਰੱਖੀ ਹੋਈ ਹੈ। ਆਹ ਦੇਖੋ ਤੁਸੀਂ, ਆਹ ਗੁੜ ਦੇ ਵਿੱਚ ਆਪਾਂ ਪਿੰਨੀਆਂ ਬਣਾ ਕੇ ਰੱਖ ਲਈਆਂ ਸੀ ਮਿਕਸ ਕਰਕੇ। ਅਤੇ ਇਹਨੂੰ ਆਪਾਂ ਡਾਇਰੈਕਟ ਵੀ ਖਵਾ ਸਕਦੇ ਹਾਂ। ਜੇਕਰ ਬੱਕਰੀਆਂ ਕਈ ਵਾਰੀ ਐਂ ਹੁੰਦਾ ਵੀ ਸਮੈਲ ਆਉਂਦੀ ਹੈ ਵਿੱਚੋਂ, ਹੈ ਨਾ, ਹਿੰਗ ਦੀ, ਅਤੇ ਮੂੰਹ ਮਾਰ ਜਾਂਦੀਆਂ ਵੀ ਨਹੀਂ ਖਾਣਾ ਗਾ, ਉਦੋਂ ਆਪਾਂ ਕੀ ਕਰਨਾ, ਉਦੋਂ ਆਪਾਂ ਇਹਦੇ ਵਿੱਚ ਆਹ ਆਟਾ ਵੀ ਮਿਲਾ ਸਕਦੇ ਹਾਂ। ਇਹਨੂੰ ਆਟੇ ਨੂੰ ਆਪਾਂ ਥੋੜ੍ਹਾ ਜਿਹਾ ਐਂ ਮੰਨ ਲਓ, ਇਹ ਆਪਾਂ ਆਟੇ ਨੂੰ ਨਾ ਜਿਹੜੇ ਗੁੜ ਦੀ ਡਲੀ ਹੈਗੀ, ਇਹਨੂੰ ਆਟੇ ਨਾਲ ਲਵੇੜ ਕੇ ਐਂ ਮਿਕਸ ਕਰਕੇ ਪੂਰਾ ਵਧੀਆ, ਆਹ ਦੇਖ ਲਓ ਤੁਸੀਂ, ਇਹ ਫੇਰ ਇਹ ਪੂਰਾ ਛਕ ਜਾਣਗੀਆਂ। ਹਿੰਗ ਮਿਕਸ ਹੋਈ ਵੀ ਹੈ ਇਹਦੇ ਵਿੱਚ ਅਤੇ ਚਾਰ ਪੰਜ ਗੋਲੀਆਂ ਹੀ ਆਪਾਂ ਬਣਾ ਲਈਆਂ ਸੀ ਤੁਹਾਨੂੰ ਦਿਖਾਉਣ ਵਾਸਤੇ ਵੀ ਕਿਵੇਂ ਖਾਂਦੀਆਂ ਇਹ। ਆਹ ਤੁਹਾਡੇ ਸਾਹਮਣੇ ਆ ਅਤੇ ਖਵਾ ਕੇ ਵੀ ਦਿਖਾਵਾਂਗੇ ਆਪਾਂ। ਆਹ ਦੇਖੋ, ਆ ਜਾਓ। ਇਹ ਗੱਭਣ ਬੱਕਰੀ ਆ, ਗੱਭਣ ਨੂੰ ਖਵਾਵਾਂਗੇ, ਖਾਲੀ ਨੂੰ ਖਵਾਵਾਂਗੇ। ਆਹ ਦੇਖ ਲਓ, ਆਹ ਤੁਹਾਡੇ ਸਾਹਮਣੇ ਖਾ ਗਈ ਆ ਇਹ। ਇੱਕ ਗੋਲੀ ਇਹਨੂੰ ਖਵਾਤੀ ਆ ਗੁੜ ਦੀ, ਹਿੰਗ ਮਿਕਸ ਸੀ ਇਹਦੇ ਵਿੱਚ। ਆਹ ਵੀ ਗੱਭਣ ਬੱਕਰੀ ਆ।
ਆਹ ਖਾਲੀ ਬੱਕਰੀ ਆ, ਇਹਦੀ ਕੋਈ ਗਾਰੰਟੀ ਨਹੀਂ ਗੀ ਵੀ ਇਹ ਖਾਵੇ ਜਾਂ ਨਾ ਖਾਵੇ, ਗੁੜ ਘੱਟ ਖਾਂਦੀ ਆ। ਇਹ ਵੀ ਖਾ ਗਈ ਆ। ਹਿੰਗ ਨੂੰ ਐਡਾ ਨਹੀਂ ਗਾ ਵੀ ਹਿੰਗ ਖਾਂਦੀਆਂ ਨਹੀਂ ਗੀਆਂ, ਹਿੰਗ ਘਰ ਦੇ ਵਿੱਚ ਰੱਖਣੀ ਜ਼ਰੂਰੀ ਆ। ਆਪਾਂ ਤੁਹਾਨੂੰ ਪ੍ਰੈਕਟੀਕਲ ਕਰਕੇ ਦਿਖਾਤਾ। ਜਿਵੇਂ ਸਰਦੀਆਂ ਦਾ ਮੌਸਮ ਆ, ਠੰਡ ਦੇ ਵਿੱਚ ਵੀ ਹਿੰਗ ਬਹੁਤ ਕੰਮ ਕਰਦੀ ਆ। ਥੋੜ੍ਹੀ ਜਿਹੀ ਤਾਸੀਰ ਇਹਦੀ ਗਰਮ ਹੁੰਦੀ ਆ, ਪਸ਼ੂ ਨੂੰ ਠੰਡ ਨਹੀਂ ਲੱਗਦੀ ਗੀ, ਠੰਡ ਦੇ ਵਿੱਚ ਇਮਿਊਨਿਟੀ ਬਣੀ ਰਹਿੰਦੀ ਆ। ਆਹ ਦੇਖੋ ਤੁਸੀਂ, ਚਾਰਾਂ ਬੱਕਰੀਆਂ ਨੇ ਖਾ ਲਈ। ਹੁਣ ਬੱਚਿਆਂ ਦੀ ਆ ਗਈ ਵਾਰੀ, ਬੱਚਿਆਂ ਨੂੰ ਆਪਾਂ ਇਹਦੇ ਚੋਂ ਘੱਟ ਕਰ ਲਾਂਗੇ। ਬੱਚੇ ਵੀ ਪੂਰਾ ਚਾਹ ਕੇ ਖਾਂਦੇ, ਇਹ ਗੱਲ ਨਹੀਂ ਵੀ ਬੱਚੇ ਨਹੀਂ ਖਾਂਦੇ ਗੇ। ਜਿਵੇਂ ਹਿੰਗ ਮਿਕਸ ਕਰੀ ਹੋਈ ਆ, ਤੁਸੀਂ ਆਪ ਖੁਦ ਇਹ ਖਵਾ ਕੇ ਦੇਖ ਸਕਦੇ ਆ। ਬਾਕੀ ਬੱਚੇ ਨੂੰ ਗੁੜ ਖਵਾਉਣਾ ਚਾਹੀਦਾ, ਗੁੜ ਜ਼ਰੂਰੀ ਆ, ਗੁੜ ਤੇ ਗਿਝਾਏ ਹੋਣ। ਆਹ ਦੇਖੋ, ਇਮਿਊਨਿਟੀ ਇੱਕ ਬੂਸਟਰ ਹੀ ਆ ਇਹ, ਇਮਿਊਨਿਟੀ ਬੂਸਟਰ ਹੀ ਕਹਿ ਸਕਦੇ ਆ ਇਹਨੂੰ। ਰੋਗਾਂ ਨਾਲ ਲੜਨ ਦੀ ਸ਼ਕਤੀ ਪੂਰੀ ਫੁੱਲ ਹੁੰਦੀ ਹੈ ਇਹਦੇ ਵਿੱਚ, ਹਿੰਗ ਦੇ ਵਿੱਚ। ਲੈ ਬਈ ਲੈ, ਖਾ ਲਾ ਕੇਰਾਂ ਜਾ, ਲੈ ਤੂੰ ਵੀ ਖਾ ਲਾ। ਲਓ ਵੀ ਦੋਸਤੋ, ਤੁਹਾਡੇ ਸਾਹਮਣੇ ਆਪਾਂ ਪ੍ਰੈਕਟੀਕਲ ਦੇ ਵਿੱਚ ਤੁਹਾਨੂੰ ਦਿਖਾਤਾ, ਹਿੰਗ ਖਵਾ ਕੇ ਦਿਖਾਈ ਆ। ਇਹਦੇ ਵਿੱਚ ਕੋਈ ਸ਼ੱਕ ਨਹੀਂ ਵੀ ਆਪਾਂ ਹਿੰਗ ਮਿਕਸ ਕਰੀ ਸੀ ਤੇ ਇਹਨਾਂ ਨੇ ਖਾ ਲਈ ਆ। ਗੱਭਣ ਬੱਕਰੀ ਵਾਸਤੇ ਅੱਧੀ ਡੋਜ਼, ਗੱਭਣ ਬੱਕਰੀ ਨੂੰ ਆਪਾਂ 1 ਤੋਂ 1.5 ਗ੍ਰਾਮ ਦੇਣੀ ਆ। ਜਿਹੜੀ ਖਾਲੀ ਬੱਕਰੀ ਉਹਨੂੰ ਆਪਾਂ 3 ਗ੍ਰਾਮ ਵੀ ਦੇ ਸਕਦੇ ਹਾਂ, 2 ਤੋਂ 3 ਗ੍ਰਾਮ। ਤੇ ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ, ਕੋਈ ਨੁਕਸਾਨ ਨਹੀਂ ਗਾ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।